ਇਹ ਪਿਆਰੇ ਉਹਨੇ ਗਿਣਤੀ ਕਾਫੀ ਗੱਲ ਕਹੀ ਹੈ ਕਿਵੇਂ ਦੇਖੋ ਦੁਖਦਾਈ ਗੱਲ ਹੈ ਜੀ ਸਰਕਾਰ ਦਾ ਭਗਵੰਤ ਮਾਨ ਦਾ ਟੋਟਲ ਫੇਲਿਅਰ ਹੈ ਸਚਾਈ ਸਾਹਮਣੇ ਹੈ ਕਿ ਜਿਹੜਾ ਕੈਂਪੇਨ ਹੈ ਨਸ਼ੇ ਦੇ ਖਿਲਾਫ ਇਹ ਕਾਗਜ਼ਾਂ 'ਚ ਹੈ ਇਸ਼ਤਿਹਾਰਾਂ ਤਕਸੀਮਿਤ ਭਗਵੰਤ ਮਾਨ ਨੂੰ ਔਰ ਉਹਨਾਂ ਦੇ ਐਕਸਾਈਜ਼ ਦੇ ਮਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਔਰ ਵੱਡਾ ਕਾਰਨ ਮੈਂ ਸਮਝਦਾ ਹਾਂ ਕਿ ਪੰਜਾਬ ਦੇ ਜਿਹੜੇ ਇੰਚਾਰਜ ਬਣਾਏ ਆ ਚਾਹੇ ਉਹ ਸੁਸੋਧਿਆ ਹੈ ਚਾਹੇ ਉਹ ਵਿਜੇ ਨਹਿਰ ਹੈ ਬਹਿਬਬ ਕੁਮਾਰ ਹੈ ਇਹ ਉਹ ਲੋਕ ਨੇ ਜਿਨ੍ਹਾਂ ਤੇ ਸ਼ਰਾਬ ਕੋਟਾਲੇ ਦੇ ਵੱਡੇ aarop ਨੇ ਇਸ ਲਈ ਜਦ ਉਹ ਜੇ ਲੋਕ ਇੰਚਾਰਜ ਬਣਨਗੇ ਜਿਨ੍ਹਾਂ ਤੇ ਸ਼ਰਾਬ ਦੇ ਕੋਟਾਲੇ 'ਚ ਜਿਨ੍ਹਾਂ ਨੂੰ ਜੇਲ੍ਹ 'ਚ 2-2 ਸਾਲ ਰਹਿਣਾ ਪਿਆ ਅੱਜ ਪੰਜਾਬ 'ਚ ਆਉਣਗੇ ਤੇ ਪੰਜਾਬ 'ਚ ਫਿਰ ਨਕਲੀ ਸ਼ਰਾਬ ਦੀ ਵਿਕਰੀ ਵਧੂਗੀ। ਔਰ ਮੇਰਾ ਇਹ ਮੰਨਣਾ ਹੈ ਕਿ ਇਹਦੇ 'ਚ ਕਿਸੇ ਛੋਟੇ ਅ fırsਰ ਤੇ ਕਾਰਵਾਈ ਕਰਕੇ ਵੱਡੇ ਮਗਰਮੱਛ ਨੂੰ ਬਚਾਉਣ ਦੀਆਂ ਸਾਜਸ਼ਾਂ ਨੇ ਚਾਲਾਂ ਨੇ ਔਰ ਕੱਲ ਮਜੀਠੇ ਹਲਕੇ ਦੇ ਲੋਕਾਂ ਦੇ ਦਬਾਅ ਹੇਠ ਸਰਕਾਰ ਨੂੰ ਮਜਬੂਰਨ 10-10 ਲੱਖ ਤਾਂ ਦੇਣਾ ਪਿਆ। ਮਗਰ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਨਾ ਕਿ ਥੋਡੀ ਇਸ ਨਲਾਈ ਕੀ ਸਦਕਾ ਕੀ ਉਹਨਾਂ ਦੇ ਕਿਸੇ ਦਾ ਬਾਪ ਕਿਸੇ ਦਾ ਘਰ ਵਾਲਾ ਕਿਸੇ ਦਾ ਪੁੱਤ ਕੀ ਉਹ ਮੁੜਿਆਊ ਕੀ ਉਹਦਾ ਮੁੱਲ 10 ਲੱਖੀ ਹੈ ਔਰ ਤੁਸੀਂ ਕੱਲ ਨੌਕਰੀਆਂ ਲਾਂਤੀਆਂ ਕਿਉਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ ਉਹਨਾਂ ਦੇ ਨਿਆਣੇ ਹੀ ਹਲੇ ਕਿਸੇ ਦਾ 5 ਸਾਲ ਦਾ ਕਿਸੇ ਦਾ 10 ਸਾਲ ਦਾ ਕਿਹਨੂੰ ਨੌਕਰੀ ਦੇ ਰਹੇ ਜਨਤਕ ਕਰੋ ਲਿਸਟ ਪਤਾ ਲੱਗੇ ਕਿ ਤੁਸੀਂ 18 ਸਾਲ ਦੇ ਬੱਚੇ ਨੂੰ ਜਾਂ ਬੱਚੀ ਨੂੰ ਕਿਵੇਂ ਨੌਕਰੀ ਦੋਗੇ ਲੋਕਾਂ ਨੂੰ ਸਮਝ ਆਵੇ ਕੇਵਲ ਤੇ ਕੇਵਲ ਕੱਲ ਆ ਕੇ ਕੀ ਰੌਲਾ ਨਾ ਪਵੇ ਲੋਕਾਂ ਨੂੰ ਮੂਰਖ ਬਣਾ ਕੇ ਪਾਰ ਚਲੇ ਗਏ ਆ ਹਲੇ ਤਾਂ ਪਹਿਲਾਂ ਸਰਕਾਰ ਨੇ ਕਿੰਨੀਆਂ ਜਿਹੜੀਆਂ ਸਸਕਾਰ ਕਰਤੇ ਬਗੈਰ ਪੋਸਟਮਾਰਟਮ ਤੇ ਪਹਿਲਾਂ ਦੱਬਣ ਦੀ ਕੋਸ਼ਿਸ਼ ਕੀਤੀ ਗਈ ਉਹ ਤਾਂ ਜਦੋਂ ਨਹੀਂ ਦੱਬ ਸਕੇ ਔਰ 21 22 ਡੈਥਾਂ ਹੋ ਗਿਆ ਹਲੇ ਵੀ 4-5 ਸੀਰੀਅਸ ਨੇ 8-9 ਭਰਤੀ ਨੇ ਹਲੇ ਪਤਾ ਨਹੀਂ ਅੱਜ ਦਾ ਦਿਨ ਨਿਕਲੂਗਾ ਤੇ ਪਤਾ ਲੱਗੂਗਾ ਕਿ ਆਕੜਾ ਹੋਰ ਵੱਧਾ ਕਿ ਇੱਥੇ ਥੰਮਦਾ ਇਸ ਲਈ ਬਹੁਤ ਦੁੱਖ ਹੈ ਜੀ ਔਰ ਸਰਕਾਰ ਦਾ ਹੁੰਦਿਆਂ ਸੰਗਰੂਰ ਮੋਗਾ ਹੁਸ਼ਿਆਰਪੁਰ ਚੌਥਾ ਇਹ ਵਾਕਿਆ ਸੋ ਨਸ਼ਿਆਂ ਵਿਰੁੱਧ ਲੜਾਈ ਵਿਰੋਧ ਲੜਾਈ 'ਚ ਸਰਕਾਰ ਫੇਲ ਹੈ ਸਿਰਫ ਡਰਾਮੇਬਾਜ਼ੀ ਜਾਂਚ ਦੀ ਮੰਗ ਕਰਦੇ ਵੱਡੀ ਸੀ ਦੇਖੋ ਜਾਂਚ ਹੋਵੇ ਤੇ सीबीआई ਦੀ ਹੋਵੇ ਅਸਲੀ ਚਿਹਰੇ ਬੇਨਕਾਬ ਹੋ ਜਾਣਗੇ ਕਿ ਸਰਕਾਰਾਂ ਦੇ ਵਜ਼ੀਰਾਂ ਦਾ ਔਰ ਐਮਐਲਿਆਂ ਦੇ ਕਿੰਨਾ ਦੇ ਮਿਹਰਬਾਨੀ ਚੱਲ ਰਹੀ ਆ ਕਿ ਵੱਡੀ ਜਿਹੜੇ ਇਹਦੇ ਚ ਵੱਡਾ ਗੁਨਾਹਗਾਰ ਆ ਉਹਨੂੰ ਬਚਾਇਆ ਜਾ ਰਿਹਾ ਫੜਿਆ ਨਹੀਂ ਜਾ ਰਿਹਾ ਇੰ데 ਦਿੱਲੀ ਤੱਕ 17 ਜੁੜੀਆਂ ਹੋਈਆਂ ਰਾਜਨੀਤਿਕ ਲੀਡਰ ਵੀ ਹੋ ਸਕਦੇ ਨੇ ਚੀਫ ਮਿਨਿਸਟਰ ਦੇ ਦਫ਼ਤਰ ਤੱਕ 17 ਜੁੜੀਆਂ ਔਰ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਖਜ਼ਾਨੇ ਨੂੰ ਭਰਨ ਵਾਲੇ ਲੋਕ ਹੈ ਜਿਨ੍ਹਾਂ ਨੂੰ ਬਚਾਇਆ ਜਾ ਰਿਹਾ ਥੈਂਕ ਯੂ ਇਹ ਕਹੋ ਕਿ ਜੀ ਗੀਂਤੀ ਕਾਫੀ ਬਾਤ ਕੁੱਟੇਗਾ ਕਿਵੇਂ ਦੇਖੋ ਦੁਖਦਾਈ ਗੱਲ ਹੈ ਜੀ ਸਰਕਾਰ ਦਾ ਭਗਵੰਤ ਮਾਨ ਦਾ ਟੋਟਲ ਫੇਲਿਅਰ ਹੈ ਸਚਾਈ ਸਾਹਮਣੇ ਹੈ ਕਿ ਜਿਹੜਾ ਕੈਂਪੇਨ ਹੈ ਨਸ਼ੇ ਦੇ ਖਿਲਾਫ ਇਹ ਕਾਗਜ਼ਾਂ 'ਚ ਇਹ ਇਸ਼ਤਿਹਾਰਾਂ ਤਕਸੀਮਿਤ ਭਗਵੰਤਮਾਨ ਨੂੰ ਔਰ ਉਹਨਾਂ ਦੇ ਐਕਸਾਈਜ਼ ਦੇ ਮਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਔਰ ਵੱਡਾ ਕਾਰਨ ਮੈਂ ਸਮਝਦਾ ਕਿ ਪੰਜਾਬ ਦੇ ਜਿਹੜੇ ਇਨਚਾਰਜ ਬਣਾਏ ਆ ਚਾਹੇ ਉਹ ਸੁਸੋਧਿਆ ਹੈ ਚਾਹੇ ਉਹ ਵਿਜੇ ਨਹਿਰ ਹੈ ਬਹਿਬਬ ਕੁਮਾਰ ਹੈ ਇਹ ਉਹ ਲੋਕ ਨੇ ਜਿਨ੍ਹਾਂ ਤੇ ਸ਼ਰਾਬ ਕੋਟਾਲੇ ਦੇ ਵੱਡੇ aarop ਨੇ ਇਸ ਲਈ ਜਦ ਉਹ ਜੇ ਲੋਕ ਇਨਚਾਰਜ ਬਣਨਗੇ ਜਿਨ੍ਹਾਂ ਤੇ ਸ਼ਰਾਬ ਦੇ ਕੋਟਾਲੇ 'ਚ ਜਿਨ੍ਹਾਂ ਨੂੰ ਜੇਲ੍ਹ 'ਚ 2-2 ਸਾਲ ਰਹਿਣਾ ਪਿਆ ਅੱਜ ਪੰਜਾਬ 'ਚ ਉਹ ਆਉਣਗੇ ਤੇ ਪੰਜਾਬ 'ਚ ਫਿਰ ਨਕਲੀ ਸ਼ਰਾਬ ਦੀ ਵਿਕਰੀ ਵਧੂਗੀ ਔਰ ਮੇਰਾ ਇਹ ਮੰਨਣਾ ਹੈ ਕਿ ਇਹਦੇ 'ਚ ਕਿਸੇ ਛੋਟੇ ਅ fırsਰ ਤੇ ਕਾਰਵਾਈ ਕਰਕੇ ਵੱਡੇ ਮਗਰ ਮੱਛ ਨੂੰ ਬਚਾਉਣ ਦੀਆਂ ਸਾਜਸ਼ਾਂ ਨੇ ਚਾਲਾਂ ਨੇ ਔਰ ਕੱਲ ਮਜੀਠੇ ਹਲਕੇ ਦੇ ਲੋਕਾਂ ਦੇ ਦਬਾਅ ਹੇਠ ਸਰਕਾਰ ਨੂੰ ਮਜਬੂਰਨ 10-10 ਲੱਖ ਤਾਂ ਦੇਣਾ ਪਿਆ ਮਗਰ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਥੋਡੀ ਇਸ ਨਿਲਾਇਕੀ ਸਦਕਾ ਕੀ ਉਹਨਾਂ ਦੇ ਕਿਸੇ ਦਾ ਬਾਪ ਕਿਸੇ ਦਾ ਘਰ ਵਾਲਾ ਕਿਸੇ ਦਾ ਪੁੱਤ ਕੀ ਉਹ ਮੁੜਿਆਊ ਕੀ ਉਹਦਾ ਮੁੱਲ 10 ਲੱਖ ਹੀ ਆ ਔਰ ਤੁਸੀਂ ਕੱਲ ਨੌਕਰੀਆਂ ਲਾਂਤੀਆਂ ਕਿਉਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ ਉਹਨਾਂ ਦੇ ਨਿਆਣੇ ਹਲੇ ਕਿਸੇ ਦਾ 5 ਸਾਲ ਦਾ ਕਿਸੇ ਦਾ 10 ਸਾਲ ਦਾ ਕਿਹਨੂੰ ਨੌਕਰੀ ਦੇ ਰਹੇ ਜਨਤਕ ਕਰੋ ਲਿਸਟ ਪਤਾ ਲੱਗੇ ਕਿ ਤੁਸੀਂ 18 ਸਾਲ ਦੇ ਬੱਚੇ ਨੂੰ ਜਾਂ ਬੱਚੀ ਨੂੰ ਕਿਵੇਂ ਨੌਕਰੀ ਦੋਗੇ ਲੋਕਾਂ ਨੂੰ ਸਮਝ ਆਵੇ ਕੇਵਲ ਤੇ ਕੇਵਲ ਕੱਲ ਆ ਕੇ ਕੀ ਰੌਲਾ ਨਾ ਪਵੇ ਲੋਕਾਂ ਨੂੰ ਮੂਰਖ ਬਣਾ ਕੇ ਪਾਰ ਚਲੇ ਗਏ ਆ ਹਲੇ ਤਾਂ ਪਹਿਲਾਂ ਸਰਕਾਰ ਨੇ ਕਿੰਨੀਆਂ ਜੜੀਆਂ ਸਿਸਕਾਰ ਕਰਤੇ ਬਗੈਰ ਪੋਸਟਮਾਰਟਮ ਤੇ ਪਹਿਲਾਂ ਦੱਬਣ ਦੀ ਕੋਸ਼ਿਸ਼ ਕੀਤੀ ਗਈ ਉਥਾ ਜਦੋਂ ਨਹੀਂ ਦੱਬ ਸਕੇ ਔਰ 21 22 ਡੈਥਾਂ ਹੋ ਗਿਆ ਹਲੇ ਵੀ 4 5 ਸੀਰੀਅਸ ਨੇ 8 9 ਭਰਤੀ ਨੇ ਹਲੇ ਪਤਾ ਨਹੀਂ ਅੱਜ ਦਾ ਦਿਨ ਨਿਕਲੂਗਾ ਤੇ ਪਤਾ ਲੱਗੂਗਾ ਕਿ ਆਕੜਾ ਹੋਰ ਵੱਧਾ ਕਿ ਇੱਥੇ ਥੰਮਦਾ ਇਸ ਲਈ ਬਹੁਤ ਦੁੱਖ ਹੈ ਜੀ ਔਰ ਸਰਕਾਰ ਦਾ ਹੁੰਦਿਆਂ ਸੰਗਰੂਰ ਮੋਗਾ ਹੁਸ਼ਿਆਰਪੁਰ ਚੌਥਾ ਇਹ ਵਾਕਿਆ ਸੋ ਨਸ਼ਿਆਂ ਬੋਧ ਲੜਾ ਵਿਰੋਧ ਲੜਾਈ ਚ ਸਰਕਾਰ ਫੇਲ ਹੈ ਸਿਰਫ ਡਰਾਮੇਬਾਜ਼ੀ ਜਾਂਚ ਦੀ ਮੰਗ ਕਰਦੇ ਹੋ ਵੱਡੀ ਸੀ ਦੇਖੋ ਜਾਂਚ ਹੋਵੇ ਤੇ ਸੀਬੀਆਈ ਦੀ ਹੋਵੇ ਅਸਲੀ ਚਿਹਰੇ ਬੇਨਕਾਬ ਹੋ ਜਾਣਗੇ ਕਿ ਸਰਕਾਰਾਂ ਦੇ ਵਜ਼ੀਰਾਂ ਦਾ ਔਰ ਐਮਐਲਿਆਂ ਦੇ ਕਿੰਨਾ ਦੇ ਮਿਹਰਬਾਨੀ ਚੱਲ ਰਹੀ ਆ ਕਿ ਵੱਡੀ ਜਿਹੜੇ ਇਹਦੇ ਚ ਵੱਡਾ ਗੁਨਾਹਗਾਰ ਆ ਉਹਨੂੰ ਬਚਾਇਆ ਜਾ ਰਿਹਾ ਫੜਿਆ ਨਹੀਂ ਜਾ ਰਿਹਾ സാരാ ജന